ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ 25 ਮਿੰਟ ਦੇ ਵਿੱਚ 25 ਖਬਰਾਂ ਬਾਰੇ। ਨਸ਼ਿਆਂ ਖਿਲਾਫ ਪੰਜਾਬ ਸਰਕਾਰ ਦਾ ਐਕਸ਼ਨ ਦੇਖਣ ਨੂੰ ਮਿਲਿਆ। ਸੀਐਮ ਮਾਨ ਨੇ ਪ੍ਰੈਸ ਵਾਰਤਾ ਕਰਕੇ ਇਸ ਦੀ ਚੇਤਾਵਨੀ ਦਿੱਤੀ। ਉਹਨਾਂ ਨੇ ਕਿਹਾ ਕਿ ਤਸਕਰਾਂ ਖਿਲਾਫ ਕਾਰਵਾਈ ਕਰ ਰਹੇ ਹਾਂ। ਨਸ਼ੇ ਖਿਲਾਫ ਸਰਕਾਰ ਦੀ ਸਖਤੀ ਦੇਖਣ ਨੂੰ ਮਿਲ ਰਹੀ ਹੈ। ਸੀਐਮ ਬੋਲੇ ਕਿ ਨਸ਼ੇ ਖਿਲਾਫ ਮੁਹਿੰਮ ਪੂਰੇ ਜ਼ੋਰਾਂ ਤੇ ਹੈ। ਨਸ਼ੇ ਦੇ ਸੌਦਾਗਰਾਂ ਤੇ ਕੋਈ ਤਰਸ ਨਹੀਂ ਕੀਤਾ ਜਾਵੇਗਾ। ਨਸ਼ੇ ਤਸਕਰਾਂ ਨੂੰ ਛੁਡਾਉਣ ਦੇ ਲਈ ਕੋਈ ਸਿਫਾਰਿਸ਼ ਨਹੀਂ ਚੱਲੇਗੀ। ਪੰਜਾਬ ਦੀ ਮਾਨਸਾ ਜੇਲ੍ਹ ਦੇ ਵਿੱਚ ਬੰਦ ਪਾਸਟਰ ਬਜਿੰਦਰ ਤੋਂ ਮੋਬਾਈਲ ਤੇ ਨਕਦੀ ਬਰਾਮਦ ਕੀਤੀ ਗਈ। ਪਾਸਟਰ ਬਜਿੰਦਰ ਮਾਨਸਾ ਜੇਲ੍ਹ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ। AIG ਤੇ ਪੰਜਾਬ ਰਾਜੀਵ ਕੁਮਾਰ ਅਰੋੜਾ ਦੀ ਅਗਵਾਈ ਹੇਠ ਮਾਨਸਾ ਜੇਲ੍ਹ ਦੇ ਵਿੱਚ ਪੰਜਾਬ ਦੇ ਵਿੱਚ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਮਾਨਸਾ ਜੇਲ੍ਹ ਦੇ ਵਿੱਚ ਬਲਾਤਕਾਰ ਦੇ ਇੱਕ ਮਾਮਲੇ ਦੇ ਵਿੱਚ ਸਜ਼ਾ ਕੱਟ ਰਹੇ ਪਾਸਟਰ ਬਜਿੰਦਰ ਤੋਂ ਇੱਕ ਮੋਬਾਈਲ ਫੋਨ ਤੇ ਕੁਝ ਨਕਦੀ ਬਰਾਮਦ ਹੋਈ ਹੈ। ਪਾਸਟਰ ਬਜਿੰਦਰ ਤੋਂ ਇੱਕ ਟੱਚ ਸਕਰੀਨ ਮੋਬਾਈਲ ਤੇ 2500 ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਪੁਲਿਸ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਪਾਸਟਰ ਦੇ ਕੋਲ ਇਹ ਸਾਰੀਆਂ ਚੀਜ਼ਾਂ ਕਿਵੇਂ ਪਹੁੰਚੀਆਂ। ਮੋਹਾਲੀ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਅੱਜ ਪੇਸ਼ੀ ਹੋਈ। 7 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। 540 ਕਰੋੜ ਆਮਦਨ ਨਾਲੋਂ ਵੱਧ ਦੀ ਜਾਇਦਾਦ ਦਾ ਮਾਮਲਾ ਹੈ। ਬੀਤੇ ਦਿਨੀ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। 540 ਕਰੋੜ ਦੀ ਹੇਰਫੇਰ ਦਾ ਕਾਰਨ ਦੱਸਿਆ ਜਾ ਰਿਹਾ ਹੈ। ਸਾਈਪਰਸ ਦੀ ਕੰਪਨੀ ਰਾਹੀਂ ਇਹ ਹੇਰਫੇਰ ਹੋ ਰਿਹਾ ਸੀ। ਹੁਣ 2 ਜੁਲਾਈ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ।
मैं समझता हूँ कि prima facie, that means court ने भी ये कंसिडर किया है कि फर्दर इन्वेस्टिगेशन की ज़रूरत है और मैं समझता हूँ कि पंजाब सरकार, भगवंत मान जी की सरकार और पंजाब विजिलेंस इस बात की बधाई की पात्र है कि एक पूरे तथ्यों के साथ, पूरे फैक्ट्स के साथ उन्होंने इसको कोर्ट में लेके गए और अब इंसाफ दिलाने का काम उन लोगों को जिनके बच्चों ने अपनी जान गंवा दी चिट्टे में, नशों में, उनको इंसाफ दिलाने का काम पंजाब सरकार ने शुरू कर दिया। चाहे कोई बड़ा है, छोटा है, अपना बेगाना है, कोई चाहे कोई भी हो, बड़ी हो छोटी हो, जिसने पंजाब में चिट्टे का कारोबार करने की कोशिश की है, लोगों की जान के साथ खिलवाड़ की है, वो बख्शा नहीं जाएगा।
ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦੁਆਬਾ ਮੋਟਰ ਦੇ ਲੌਗਿਓ ਨੀਲੇ ਡਰਮ ਦੇ ਵਿੱਚ ਇੱਕ 40 ਕੁ ਸਾਲ ਦੇ ਵਿਅਕਤੀ ਦੀ ਲਾਸ਼ ਬਰਾਮਦ ਕੀਤੀ ਗਈ। ਕਾਤਲਾਂ ਦੇ ਵੱਲੋਂ ਵਿਅਕਤੀ ਦੇ ਪੈਰ ਬੰਨੇ ਹੋਏ ਸੀਗੇ। ਮੌਤ ਦੇ ਘਾਟ ਉਸ ਨੂੰ ਉਤਾਰ ਦਿੱਤਾ ਗਿਆ। ਸੂਚਨਾ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ। ਥਾਣਾ ਡਿਵੀਜ਼ਨ ਨੰਬਰ 6 ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਮ੍ਰਿਤਕ ਦੀ ਸ਼ਨਾਖਤ ਹੋ ਸਕੇਗੀ ਤੇ ਕਤਲ ਦੇ ਕਾਰਨਾਂ ਦਾ ਪਤਾ ਲੱਗ ਸਕੇਗਾ। ਇੰਸਪੈਕਟਰ ਨੇ ਦੱਸਿਆ ਕਿ ਬੁੱਧਵਾਰ ਸਵੇਰੇ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ। ਰਾਹਗੀਰਾਂ ਨੇ ਜਾਣਕਾਰੀ ਦਿੱਤੀ ਸੀ ਕਿ ਨੀਲੇ ਡਰਮ ਦੇ ਵਿੱਚ ਇੱਕ ਲਾਸ਼ ਬਰਾਮਦ ਹੋਈ ਹੈ।
ਸੀਐਮ ਮਾਨ ਦੀ ਅਗਵਾਈ ਹੇਠ ਪੰਜਾਬ ਕੈਬਨਿਟ ਦਾ ਇਤਿਹਾਸਿਕ ਫੈਸਲਾ ਸਾਹਮਣੇ ਆਇਆ। ਪੰਜਾਬ ਦੇ ਉਦਯੋਗ ਨੂੰ ਵੱਡੀ ਰਾਹਤ ਮਿਲੀ ਹੈ। ਮੰਤਰੀ ਮੰਡਲ ਨੇ ਨੀਤੀ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਪੰਜਾਬ ਕੈਬਨਿਟ ਨੇ ਪੰਜਾਬ ਦੀ ਮੁੜ ਵਸੇਬਾ ਨੀਤੀ ਦੇ ਵਿੱਚ ਮਹੱਤਵਪੂਰਨ ਸੋਧਾਂ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਜਿਸ ਨਾਲ ਹਸਪੀਟਲ, ਹੋਟਲ, ਉਦਯੋਗਿਕ ਪਾਰਕ ਤੇ ਹੋਰ ਪ੍ਰਵਾਨਿਤ ਉਦੇਸ਼ ਉਦਯੋਗਿਕ ਪਲਾਂਟ ਦੀ ਵਰਤੋਂ ਦੀ ਆਗਿਆ ਦੇ ਦਿੱਤੀ ਗਈ ਹੈ।
ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿੰਨੇ ਇੰਡਸਟਰੀਅਲ ਐਸਟੇਟਸ ਦੇ ਵਿੱਚ ਪਾਰਕ ਜਿਹੜੇ ਪਲਾਟਸ ਨੇ, ਉਹਨਾਂ ਦਾ CLU ਹੈ ਜਿਹੜਾ ਉਹ ਅਲਾਉ ਕੀਤਾ ਗਿਆ ਹੈ, ਜਿਹਦੇ ਲਈ ਤਕਰੀਬਨ ਜਿਹੜੇ IT industrial plots ਨੇ ਜਿਹੜੇ, ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ, ਕੋਈ ਹੋਟਲ ਬਣਾਉਣਾ ਚਾਹੁੰਦਾ ਹੈ, ਹਸਪੀਟਲ, ਬੈਂਕੁਏਟ ਹਾਲ, EWS ਜਾਂ ਇੰਡਸਟਰੀਅਲ ਵਰਕਰ ਹਾਊਸਿੰਗ ਹੈ ਜਿਹੜੀ ਬਣਾਉਣਾ ਚਾਹੁੰਦਾ ਹੈ, ਹੋਸਟਲ ਬਣਾਉਣਾ ਚਾਹੁੰਦਾ ਹੈ, ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ, ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ, ਇੰਸਟੀਚਿਊਟਸ ਬਣਾਉਣਾ ਚਾਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀਗੀਆਂ, ਇਹਨਾਂ ਨੂੰ ਅੱਜ ਅਲਾਉ ਹੈ ਜਿਹੜਾ ਕੀਤਾ ਗਿਆ ਹੈ। 1000 ਗਜ਼ ਤੋਂ ਲੈ ਕੇ 4000 ਗਜ਼ ਤੱਕ ਦਾ ਕੋਈ ਵੀ ਪਲਾਟ ਹੋਵੇ, ਵੱਖ-ਵੱਖ ਕੈਟਾਗਰੀਆਂ ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿਡਥ ਦੇ ਉੱਪਰ ਇਹਨਾਂ ਨੂੰ ਅਲਾਉ ਜਿਹੜਾ ਕੀਤਾ ਗਿਆ। ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ, ਹਰ ਡਿਵੈਲਪਰ ਨੂੰ ਮਿਲੇਗੀ। ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ 40,000 ਗਜ਼ ਦੇ, 40,000 ਯਾਰਡ ਦੇ, ਉਹਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਕਨਵਰਟ ਕਰਨ ਦੀ ਪਰਮਿਸ਼ਨ ਹੈ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ। ਔਰ ਇਹਨਾਂ ਪਾਰਕਾਂ ਦੇ ਵਿੱਚ 60% ਇੰਡਸਟਰੀਅਲ, 30% ਰੈਜ਼ੀਡੈਂਸ਼ੀਅਲ, 10% ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ। ਮੈਂ ਸਮਝਦਾ ਕਿ ਇਹ ਸਾਰੀਆਂ ਫ੍ਰੀ ਹੋਲਡ ਦੇ ਵਿੱਚ ਇਹ ਹੋਣਗੀਆਂ ਔਰ ਜਿਹੜਾ PSA ਯਾਨੀ ਕਿ ਇੰਡਸਟਰੀ ਡਿਪਾਰਟਮੈਂਟ ਵੱਲੋਂ ਲੀਜ਼ ਹੋਲਡ ਪ੍ਰਾਪਰਟੀਆਂ ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਨ ਦਾ ਕੰਮ ਹੈ ਜਿਹੜਾ ਉਹ ਫੈਸਲਾ ਜਿਹੜਾ ਉਹ ਲਿਆ ਗਿਆ। ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲਿਸੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜਿਵੇਂ 50% ਅਨਅਰਨਡ ਇਨਕਰੀਜ਼ ਦਾ ਜਿਹੜਾ ਹੈਗਾ ਉਹ ਕਲੌਜ਼ ਪਾ ਦਿੱਤੀ ਗਈ ਤੇ ਕਲੌਜ਼ ਇਹੋ ਜਿਹੀ ਪਾਈ ਕਿ ਲੰਬਾ ਸਮਾਂ ਸਾਲਾਂ ਬੱਧੀ ਮਹਿਜ਼ 4 ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨਅਰਨਡ ਇਨਕਰੀਜ਼ ਦੇ ਵਿੱਚ। ਤੇ 2 ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ, ਪਾਲਿਸੀ ਬਣਾਤੀ, ਪਾਲਿਸੀ ਇੰਨੀ ਸਖਤ ਬਣਾਤੀ ਜਾਂ ਇੰਨੀ ਗਲਤ ਬਣਾਤੀ ਜਿਹਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ, ਪਰ 2 ਨੰਬਰ ਦੇ ਵਿੱਚ ਉਹਨਾਂ ਨੂੰ ਜਿਹੜਾ ਟਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨਅਰਨਡ ਇਨਕਰੀਜ਼ ਹੈ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀਗਾ ਕਿ ਬਾਅਦ ਦੇ ਵਿੱਚ ਭਰ ਦਿਓ। ਜਦੋਂ ਤੁਸੀਂ ਟਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ ਸਰਕਾਰ ਕੋਲ ਅਨਅਰਨਡ ਇਨਕਰੀਜ਼ ਕਿਉਂ ਭਰਨਾ ਹੋਊਗਾ?
ਐਨਆਈਏ ਨੇ ਮਾਨਸਾ ਦੇ ਬੁਢਲਾਡਾ ਕਸਬੇ ਦੇ ਵਿੱਚ ਯੂਟਿਊਬਰ ਸੁਖਬੀਰ ਸਿੰਘ ਦੇ ਘਰ ਤੇ ਛਾਪਾ ਮਾਰਿਆ। ਯੂਟਿਊਬਰ ਘਰ ਨਾ ਮਿਲਣ ਕਰਕੇ ਐਨਆਈਏ ਦੀ ਟੀਮ ਨੇ 1.5 ਘੰਟੇ ਘਰ ਦੀ ਤਲਾਸ਼ੀ ਲਈ, ਫਿਰ ਵਾਪਸ ਚਲੇ ਗਏ। ਯੂਟਿਊਬਰ ਨੂੰ ਐਨਆਈਏ ਦੇ ਚੰਡੀਗੜ੍ਹ ਦਫ਼ਤਰ ਆਉਣ ਦੇ ਲਈ ਕਿਹਾ ਗਿਆ ਹੈ। ਸੂਤਰਾਂ ਤੋਂ ਪਤਾ ਲੱਗਾ ਹੈ ਕਿ ਐਨਆਈਏ ਦੀ ਟੀਮ ਨੇ ਯੂਟਿਊਬਰ ਸੁਖਬੀਰ ਸਿੰਘ ਦੀ ਪਾਕਿਸਤਾਨ ਦੇ ਸ਼ਹਿਜ਼ਾਦ ਭੱਟੀ ਦੇ ਨਾਲ ਗੱਲਬਾਤ ਕਰਨ ਦੇ ਆਰੋਪ ਸੀਗੇ ਉਸ ਦੇ ਉੱਪਰ, ਇਸ ਕਰਕੇ ਛਾਪਾ ਮਾਰਿਆ ਗਿਆ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਸਰਕਾਰ ਨੇ ਨਸ਼ਿਆਂ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਇਸ ਦੇ ਨਾਲ ਹੀ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਉਹਨਾਂ ਲਈ ਕਸਰਤ ਕਰਨ ਦੇ ਲਈ ਜਿਮ ਖੋਲੇ ਜਾ ਰਹੇ ਨੇ, ਤਾਂ ਜੋ ਨੌਜਵਾਨ ਪੀੜ੍ਹੀ ਜਿਮ ਦੇ ਵਿੱਚ ਜਾ ਕੇ ਕਸਰਤ ਕਰਕੇ ਨਸ਼ਿਆਂ ਤੋਂ ਦੂਰ ਰਹਿ ਸਕੇ। ਇਸੇ ਲੜੀ ਦੇ ਵਿੱਚ ਅੱਜ ਮੋਗਾ ਦੇ ਪਿੰਡ ਦਾਰਾਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਵੱਲੋਂ ਆਧੁਨਿਕ ਮਸ਼ੀਨਾਂ ਦੇ ਨਾਲ ਲੈਸ ਪੰਜਾਬ ਸਰਕਾਰ ਦੇ ਪਹਿਲੇ ਜਿਮ ਦਾ ਉਦਘਾਟਨ ਕੀਤਾ ਗਿਆ। ਇਹ 40 ਲੱਖ ਰੁਪਏ ਤੋਂ ਵੱਧ ਦੀ ਲਾਗਤ ਦੇ ਨਾਲ ਬਣਾਇਆ ਗਿਆ ਹੈ ਤੇ ਇੱਕ ਸਮੇਂ ਦੇ ਵਿੱਚ ਪੰਜਾਬ ਤੋਂ ਵੱਧ ਨੌਜਵਾਨ ਜਿਹੜੇ ਨੇ ਕਸਰਤ ਕਰ ਸਕਣਗੇ। ਔਰਤਾਂ ਦੇ ਲਈ ਵੱਖਰਾ ਸਮਾਂ ਰੱਖਿਆ ਜਾਵੇਗਾ। ਇਹ ਪੰਜਾਬ ਦਾ ਪਹਿਲਾ ਸਰਕਾਰੀ ਜਿਮ ਹੈ ਜੋ ਕਿ ਪੰਚਾਇਤ ਦੇ ਅਧਿਕਾਰ ਖੇਤਰ ਦੇ ਵਿੱਚ ਚਲਾਇਆ ਜਾਵੇਗਾ। ਤਾਂ ਫਿਰ ਹੁਣ ਪੰਜਾਬ ਦੇ ਵਿੱਚ ਕਸਰਤ ਕਰਕੇ ਲੋਕੀ ਨਸ਼ੇ ਤੋਂ ਦੂਰ ਰਹਿ ਸਕਣਗੇ। ਹੁਸ਼ਿਆਰਪੁਰ ਦੇ ਐਨਆਈਏ ਦੀ ਟੀਮ ਨੇ ਅੱਜ ਸਵੇਰੇ ਟਾਂਡਾ ਉੜਮੁੜ ਦੇ ਵਿੱਚ ਦੋ ਘਰਾਂ ਤੇ ਛਾਪੇਮਾਰੀ ਕੀਤੀ। ਇਸ ਛਾਪੇਮਾਰੀ ਦੇ ਵਿੱਚ ਫਿਲਹਾਲ ਕੁਝ ਵੀ ਇੰਨਾ ਖਾਸ ਬਰਾਮਦ ਨਹੀਂ ਹੋਇਆ ਹੈ ਤੇ ਐਨਆਈਏ ਦੀ ਟੀਮ ਨੇ ਗਲੀ ਮੁਹੱਲੇ ਤੇ ਵਿਦੇਸ਼ ਦੇ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਦੇ ਘਰ, ਉੜਮੁੜ ਦੇ ਵਿੱਚ ਰਹਿਣ ਵਾਲੇ ਇੱਕ ਹੋਰ ਨੌਜਵਾਨ ਦੇ ਘਰ ਤੇ ਵੀ ਛਾਪੇਮਾਰੀ ਕੀਤੀ। ਟੀਮ ਲਗਾਤਾਰ ਘਰਾਂ ਦੀ ਤਲਾਸ਼ੀਆਂ ਲੈ ਰਹੀ ਸੀ, ਪੁੱਛਗਿੱਛ ਕਰ ਰਹੀ ਹੈ, ਜਾਂਚ ਕਰ ਰਹੀ ਹੈ। ਐਨਆਈਏ ਦੀ ਟੀਮ ਨੇ ਜਿਸ ਨੌਜਵਾਨ ਦੇ ਘਰ ਉੜਮੁੜ ਦੇ ਵਿੱਚ ਲਗਭਗ 5 ਵਜੇ ਛਾਪਾ ਮਾਰਿਆ ਸੀ, ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਉਸ ਖਿਲਾਫ ਟਾਂਡਾ ਥਾਣੇ ਦੇ ਵਿੱਚ ਆਬਕਾਰੀ ਤੇ ਐਨਡੀਪੀਐਸ ਐਕਟ ਤਹਿਤ ਕੇਸ ਵੀ ਦਰਜ ਨੇ। ਉਸ ਨੂੰ ਅਦਾਲਤ ਨੇ ਭਗੌੜਾ ਐਲਾਨ ਕੀਤਾ ਹੋਇਆ। ਹਿਸਾਰ ਦੇ ਚੌਧਰੀ ਚਰਨ ਸਿੰਘ ਹਰਿਆਣਾ ਖੇਤੀ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਚੁੱਕਿਆ ਗਿਆ ਮੁੱਖ ਮੰਗਾਂ ਤੇ ਸਰਕਾਰ ਹੁਣ ਨਾਲ ਵਾਰਤਾ ਕਰੇਗੀ। ਉਹਨਾਂ ਦੇ ਵਾਰਤਾ ਦੌਰਾਨ ਸਰਕਾਰ ਨੇ ਮੰਗਾਂ ਨੂੰ ਕਬੂਲ ਕਰਦੇ ਹੋਏ ਉਹਨਾਂ ਨੂੰ ਲਾਗੂ ਕਰਨ ਦਾ ਭਰੋਸਾ ਦੇ ਦਿੱਤਾ ਹੈ। ਇਸ ਦੇ ਨਤੀਜੇ ਵਜੋਂ ਵਿਦਿਆਰਥੀਆਂ ਨੇ ਆਪਣਾ ਅੰਦੋਲਨ ਅਸਥਾਈ ਤੌਰ ਤੇ ਰੋਕਣ ਦਾ ਫੈਸਲਾ ਕੀਤਾ ਹੈ। ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ, ਉੱਥੇ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਮੌਸਮ ਨੇ ਕਰਵਟ ਲੈ ਲਈ ਹੈ। ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਵੇਰ ਤੋਂ ਹੀ ਭਾਰੀ ਮੀਂਹ ਪੈ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਸੜਕਾਂ ਤੇ ਵੀ ਪਾਣੀ ਭਰਿਆ ਹੋਇਆ ਹੈ। ਪਾਣੀ ਜਿਹੜਾ ਮੀਂਹ ਦਾ ਗਲੀ ਦੇ ਵਿੱਚ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਫਿਰੋਜ਼ਪੁਰ ਸਰਕੂਲ ਰੋਡ, ਫਿਰੋਜ਼ਪੁਰ ਦੇ ਬਾਜ਼ਾਰਾਂ ਦੇ ਵਿੱਚ ਵੀ ਪਾਣੀ ਇਕੱਠਾ ਹੋ ਗਿਆ ਹੈ। ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਨਾਲ ਹੀ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਪਾਣੀ ਇਕੱਠਾ ਹੋਣ ਕਰਕੇ ਮੁਸ਼ਕਿਲਾਂ ਆ ਰਹੀਆਂ ਨੇ।
ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਐਮਰਜੈਂਸੀ ਦੀ 50ਵੀਂ ਵਰ੍ਹੇਗੰਢ ਜਿਹੜੀ ਹੈ ਉਹ ਮਨਾਈ ਜਾਵੇਗੀ, ਬਰਸੀ ਮਨਾਈ ਜਾਵੇਗੀ। ਇਸ ਨੂੰ ਕਾਲਾ ਦਿਨ ਮਨਾਇਆ ਗਿਆ ਤੇ ਕਾਰਜਕ੍ਰਮ ਦੇ ਵਿੱਚ ਐਮਰਜੈਂਸੀ ਦੌਰਾਨ ਜੇਲ੍ਹ ਦੇ ਵਿੱਚ ਪਾਏ ਗਏ ਲੋਕਾਂ ਨੂੰ ਸਨਮਾਨਿਤ ਕੀਤਾ ਗਿਆ। ਹਿਮਾਚਲ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬੱਦਲ ਫਟਣ ਕਰਕੇ ਭਾਰੀ ਤਬਾਹੀ ਹੋਈ। ਧਰਮਸ਼ਾਲਾ ਦੇ ਵਿੱਚ ਬਿਜਲੀ ਪ੍ਰੋਜੈਕਟ ਦੇ 8 ਕਾਮੇ ਹੜ੍ਹ ਦੇ ਵਿੱਚ ਰੁੜ ਗਏ ਨੇ। 8 ਚੋਂ 2 ਮਜ਼ਦੂਰਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ, 6 ਹਲੇ ਵੀ ਲਾਪਤਾ ਦੱਸੇ ਜਾ ਰਹੇ ਨੇ। ਕੁੱਲੂ ਦੇ ਵਿੱਚ 3 ਥਾਵਾਂ ਤੇ ਬੱਦਲ ਫਟਣ ਕਰਕੇ ਤਬਾਹੀ ਮਚੀ ਹੈ। ਮੰਡੀ ਦੇ ਵਿੱਚ ਲਗਾਤਾਰ ਮੀਂਹ ਕਰਕੇ ਬਿਆਸ ਨਦੀ ਦੇ ਵਿੱਚ ਉਫਾਨ ਦੇਖਣ ਨੂੰ ਮਿਲ ਰਿਹਾ ਹੈ। ਤੜਕਸਾਰ ਤੋਂ ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੀਂਹ ਪੈ ਰਿਹਾ ਹੈ। ਮੀਂਹ ਦੇ ਨਾਲ ਮੌਸਮ ਕਾਫੀ ਸੁਹਾਵਣਾ ਹੋ ਗਿਆ। ਲੰਬੇ ਸਮੇਂ ਤੋਂ ਬਾਅਦ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਮੀਂਹ ਦੇ ਨਾਲ ਹੀ ਜਿੱਥੇ ਮੌਸਮ ਦੇ ਵਿੱਚ ਠੰਡਕ ਆਈ, ਉੱਥੇ ਹੀ ਗੁਰੂ ਘਰਾਂ ਦੇ ਵਿੱਚ ਆਉਣ ਵਾਲੀ ਸੰਗਤਾਂ ਦੀ ਵੀ ਘਾਟ ਨਹੀਂ ਆਈ। ਇਸ ਮੌਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਮੀਤ ਮੈਨੇਜਰ ਗੁਰਪਿੰਦਰ ਪਾਲ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ੍ਰੀ ਹਰਮੰਦਰ ਸਾਹਿਬ ਵਿਖੇ ਅੱਜ ਵੀ ਸਵੇਰ ਤੋਂ ਹੀ ਸੰਗਤਾਂ ਦੀ ਆਉਣ ਜਾਣ ਵਾਲੇ ਲੋਕ ਜਿਹੜੇ ਨੇ ਉਹ ਲਗਾਤਾਰ ਦਰਸ਼ਨ ਕਰ ਰਹੇ ਨੇ।
ਸਮਝਦਾ ਕਿ ਭਾਵੇਂ ਪਹਿਲਾਂ ਗਰਮੀ ਦਾ ਮੌਸਮ ਸੀ, ਪਰ ਸੰਗਤਾਂ ਦੇ ਵਿੱਚ ਉਦੋਂ ਵੀ ਬਹੁਤ ਉਤਸ਼ਾਹ ਸੀ। ਸੰਗਤਾਂ ਉਸ ਸਮੇਂ ਵੀ ਨਤਮਸਤਕ ਹੋਣ ਵਾਸਤੇ ਪਰਿਵਾਰਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਸਨ, ਪਰ ਅੱਜ ਬਰਸਾਤ ਦਾ ਦਿਨ ਹੋਣ ਕਰਕੇ ਸੰਗਤ ਦੀ ਆਮਦ ਕੁਝ ਹੋਰ ਵੱਧ ਗਈ ਹੈ, ਕਿਉਂਕਿ ਮੌਸਮ ਬਹੁਤ ਵਧੀਆ ਤੇ ਠੰਡਾ ਤੇ ਸੁਹਾਵਣਾ ਹੈ। ਸੰਗਤ ਆਪਣੇ ਪਰਿਵਾਰਾਂ ਸਮੇਤ ਇਸ ਮੀਂਹ ਦੇ ਵਿੱਚ ਵੀ ਨਤਮਸਤਕ ਹੋਣ ਲਈ ਪਰਿਵਾਰਾਂ ਸਮੇਤ ਪਹੁੰਚ ਰਹੀਆਂ ਨੇ। ਜਿੱਥੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਣੇ ਵਹੀਕਲਾਂ ਰਾਹੀਂ ਮੀਂਹ ਦੇ ਬਰਸਾਤ ਦੇ ਮੌਸਮ ਵਿੱਚ ਮੱਥਾ ਟੇਕਣ ਲਈ ਆ ਰਹੀਆਂ ਨੇ, ਉੱਥੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਪ੍ਰਬੰਧ ਵੱਲੋਂ ਜੋ ਸੰਗਤਾਂ ਨਤਮਸਤਕ ਹੋਣ ਆ ਰਹੀਆਂ, ਉਹਨਾਂ ਦੇ ਪਲਾਜ਼ੇ ਤੋਂ ਹੀ ਪਰਕਰਮਾ ਤੱਕ ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਜਾਣ ਤੱਕ ਸਮੁੱਚੇ ਰਸਤੇ ਵਿੱਚ ਮੈਟਾਂ ਦੀ ਵਿਛਾਈ ਕੀਤੀ ਗਈ ਹੈ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਸਥਾਨਾਂ ਦੇ ਉੱਤੇ ਜੋ ਬਰਸਾਤ ਹੋ ਰਹੀ ਹੈ, ਉਹਨਾਂ ਦੇ ਠਹਿਰਨ ਵਾਸਤੇ, ਉਹਨਾਂ ਦੇ ਖਲੋਣ ਵਾਸਤੇ, ਖੜ੍ਹੇ ਹੋਣ ਵਾਸਤੇ ਟੈਂਟ ਸ਼ਮਿਆਨੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਇਸ ਤੋਂ ਇਲਾਵਾ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧਾਂ ਵੱਲੋਂ ਜੋ ਸੰਗਤਾਂ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਆ ਰਹੀਆਂ, ਉਹਨਾਂ ਵਾਸਤੇ ਰਿਹਾਇਸ਼ ਦਾ, ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ। ਇੱਥੋਂ ਤੱਕ ਮੈਂ ਸਮਝਦਾ ਕਿ ਅੱਜ ਠੰਡਾ ਮੌਸਮ, ਭਾਵੇਂ ਕਿ 24 ਘੰਟੇ ਚਾਹ ਦਾ ਲੰਗਰ ਚੱਲਦਾ, ਫਿਰ ਵੀ ਠੰਡਾ ਮੌਸਮ ਹੋਣ ਕਰਕੇ ਲੰਗਰ ਹਾਲ ਵਿੱਚ ਸੰਗਤਾਂ ਵਾਸਤੇ ਚਾਹ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ। ਜਿੱਥੇ ਸੰਗਤਾਂ ਵਿਸ਼ੇਸ਼ ਤੌਰ ਤੇ ਮੱਥਾ ਟੇਕਣ ਮੀਂਹ, ਹਨੇਰੀ, ਝੱਖੜ ਹੋਵੇ ਉੱਥੇ ਪਹੁੰਚ ਰਹੀਆਂ ਨੇ, ਉੱਥੇ ਸ੍ਰੀ ਦਰਬਾਰ ਸਾਹਿਬ ਦਾ ਜੋ ਸਟਾਫ ਹੈ ਉਹ ਵੀ ਆਪਣੀ ਸੇਵਾਦਾਰ, ਉਹਨਾਂ ਦੇ ਜੋ ਸੇਵਾਦਾਰ ਨੇ ਉਹ ਵੀ ਬੜੀ ਵਧੀਆ ਢੰਗ ਨਾਲ ਬਰਸਾਤ ਦੇ ਵਿੱਚ ਖਲੋ ਕੇ ਵੀ ਡਿਊਟੀਆਂ ਨਿਭਾ ਰਹੇ ਨੇ।
ਐਨਆਈਏ ਦੀ ਪੰਜਾਬ ਹਰਿਆਣਾ ਦੇ ਵਿੱਚ ਰੇਡ ਦੇਖਣ ਨੂੰ ਮਿਲੀ। ਪੰਜਾਬ ਦੇ ਵਿੱਚ ਐਨਆਈਏ ਦੀ 9 ਥਾਵਾਂ ਤੇ ਰੇਡ ਹੋਈ ਹੈ। ਜਲੰਧਰ, ਹੁਸ਼ਿਆਰਪੁਰ, ਮਾਨਸਾ ਦੇ ਵਿੱਚ ਵੀ ਰੇਡ ਹੋਈ ਹੈ।
ਅੱਤਵਾਦ ਦੇ ਮਾਮਲੇ ਦੇ ਵਿੱਚ ਇਹ ਛਾਪੇਮਾਰੀਆਂ ਹੋ ਰਹੀਆਂ ਨੇ। ਹਰਿਆਣਾ ਦੇ ਵਿੱਚ ਵੀ ਐਨਆਈਏ ਦੀ 7 ਥਾਵਾਂ ਤੇ ਰੇਡ ਹੋਈ ਹੈ। ਰਾਸ਼ਟਰੀ ਜਾਂਚ ਏਜੰਸੀ ਨੇ ਅੱਜ ਸਵੇਰੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਵੱਡੀ ਕਾਰਵਾਈ ਕੀਤੀ। ਇੱਕੋ ਸਮੇਂ ਕਈ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ। ਇਹ ਛਾਪੇਮਾਰੀ ਜਲੰਧਰ ਦੀ ਫਰੈਂਡਸ ਕਲੋਨੀ ਤੇ ਉੜਮੁੜ ਕਸਬੇ ਦੇ ਵਿੱਚ ਦੋ ਵੱਖ-ਵੱਖ ਘਰਾਂ ਦੇ ਵਿੱਚ ਕੀਤੀ ਗਈ ਹੈ, ਜਿਸ ਨਾਲ ਦੋਵਾਂ ਇਲਾਕਿਆਂ ਦੇ ਵਿੱਚ ਹੜਕੰਪ ਮਚਿਆ ਹੋਇਆ ਸੀ। ਇਸ ਤੋਂ ਇਲਾਵਾ ਮਾਨਸਾ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ। ਐਨਆਈਏ ਨੇ ਜਲੰਧਰ ਦੇ ਵਿੱਚ ਸਵੇਰੇ ਸਵੇਰੇ ਇੱਕ ਘਰ ਦੇ ਵਿੱਚ ਛਾਪਾ ਮਾਰਿਆ। ਮਿਲੀ ਜਾਣਕਾਰੀ ਮੁਤਾਬਕ ਐਨਆਈਏ ਦੀ ਟੀਮ ਨੇ ਸਵੇਰੇ 6 ਵਜੇ ਛਾਪਾ ਮਾਰਿਆ। ਦੱਸਿਆ ਜਾ ਰਿਹਾ ਹੈ ਕਿ ਐਨਆਈਏ ਦੀ ਟੀਮ ਨੇ ਇਹ ਕਾਰਵਾਈ ਫਰੈਂਡਸ ਕਲੋਨੀ ਦੇ ਵਿੱਚ ਕੀਤੀ, ਜਿੱਥੇ ਇੱਕ ਵਿਅਕਤੀ ਕਿਰਾਏ ਦੇ ਉੱਤੇ ਰਹਿ ਰਿਹਾ ਸੀ। ਹੁਣ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਐਨਆਈਏ ਨੇ ਜੋ ਛਾਪਾ ਮਾਰਿਆ ਉਹ ਕਿਰਾਏਦਾਰ ਦੇ ਉੱਪਰ ਛਾਪਾ ਮਾਰਿਆ ਹੈ ਜਾਂ ਫਿਰ ਮਕਾਨ ਮਾਲਿਕ ਦਾ, ਹੁਣ ਪਤਾ ਲਗਾਇਆ ਜਾਵੇਗਾ। ਪੰਜਾਬ ਪੁਲਿਸ ਪੰਜਾਬ ਨੂੰ ਮੁੜ ਤੋਂ ਨਸ਼ਾ ਮੁਕਤ ਬਣਾਉਣ ਦੇ ਲਈ ਲਗਾਤਾਰ ਚੈਕਿੰਗ ਮੁਹਿੰਮ ਚਲਾ ਰਹੀ ਹੈ ਤੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਅੱਜ ਮੋਗਾ ਦੇ ਸਦਰ ਥਾਣਾ ਪੁਲਿਸ ਨੇ ਮੋਗਾ ਫਿਰੋਜ਼ਪੁਰ ਰੋਡ ਤੇ ਪਿੰਡ ਰਤੀਆ ਦੇ ਨੇੜੇ ਦੋ ਮਹਿਲਾ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ 300 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਔਰਤ ਜਸਵਿੰਦਰ ਕੌਰ ਤੇ ਸਿਮਰਨ ਕੌਰ ਦੋਵੇਂ ਜੜੀਆਂ ਨੇ ਉਹ ਮੋਗਾ ਦੀਆਂ ਰਹਿਣ ਵਾਲੀਆਂ ਨੇ ਤੇ ਜਸਵਿੰਦਰ ਕੌਰ ਖਿਲਾਫ ਪਹਿਲਾਂ ਵੀ 5 ਮਾਮਲੇ ਦਰਜ ਨੇ। ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨਾਂ ਦਾ ਰਿਮਾਂਡ ਹਾਸਲ ਕੀਤਾ। ਉਹਨਾਂ ਦੀ ਹੁਣ ਜਾਂਚ ਕੀਤੀ ਜਾਵੇਗੀ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ।
ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਥਾਣਾ ਸਦਰ ਪੁਲਿਸ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਐਸਐਚਓ ਸਦਰ ਵੱਲੋਂ ਕੱਲ੍ਹ ਫਿਰੋਜ਼ਪੁਰ ਰਤੀਆਂ ਰੋਡ ਦੇ ਉੱਤੇ ਰਤੀਆਂ ਪਿੰਡ ਦੇ ਕੋਲ ਜਿਹੜਾ ਇਹਨਾਂ ਨੇ ਦੋ ਲੇਡੀਜ਼ ਨੂੰ ਕਾਬੂ ਕੀਤਾ, ਜਿਹਦੇ ਵਿੱਚ ਇੱਕ ਦਾ ਨਾਮ ਸਿਮਰਨ, ਦੂਸਰੀ ਦਾ ਜਸਵਿੰਦਰ ਕੌਰ ਹੈ, ਜਿਨ੍ਹਾਂ ਤੋਂ 300 ਗ੍ਰਾਮ ਹੈਰੋਇਨ ਬਰਾਮਦ ਹੋਈ। ਜਿਹੜੀ ਸਿਮਰਨ ਕੌਰ ਹੈ, ਇਹਦੇ ਤੇ ਪਹਿਲੇ ਵੀ 5 ਮੁਕੱਦਮੇ ਦਰਜ ਹੈ ਤੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ, ਜਿਹਦੇ ਵਿੱਚ ਉਹ ਮਾਨਯੋਗ ਕੋਰਟ ਵੱਲੋਂ ਜਿਹੜਾ ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਸੋਨੀਪਤ ਦੇ ਬਹਾਲਗੜ੍ਹ ਸਥਿਤ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਸੰਵਾਦ ਕਾਰਜਕ੍ਰਮ ਦੌਰਾਨ ਛੱਤੀਸਗੜ੍ਹ ਦੇ ਉਪ ਮੁੱਖ ਮੰਤਰੀ ਵਿਜੇ ਸ਼ਰਮਾ ਪਹੁੰਚੇ। ਉਹਨਾਂ ਨੇ ਰਾਹੁਲ ਗਾਂਧੀ ਤੇ ਤੰਜ ਕੱਸਦੇ ਹੋਏ ਕਿਹਾ ਕਿ ਚਾਂਦੀ ਦੇ ਚਮਚੇ ਦੇ ਨਾਲ ਕੰਮ ਨਹੀਂ ਹੁੰਦੇ, ਮੈਦਾਨ ਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ। ਜਦੋਂ ਆਪਣੀ ਪਾਰਟੀ ਦੇ ਨੇਤਾ ਹੀ ਉਹਨਾਂ ਦੀ ਇੱਜ਼ਤ ਨਹੀਂ ਕਰਦੇ ਤਾਂ ਸੰਗਠਨ ਕਿਵੇਂ ਅੱਗੇ ਵਧੇਗਾ। ਰੁਦਰਪ੍ਰਯਾਗ ਹਾਦਸੇ ਦੇ ਵਿੱਚ ਮੌਤਾਂ ਦੀ ਗਿਣਤੀ ਵੱਧ ਚੁੱਕੀ ਹੈ। ਹਾਦਸੇ ਦੇ ਵਿੱਚ 3 ਲੋਕਾਂ ਦੀ ਮੌਤ ਹੋਈ ਹੈ, 8 ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। 8 ਲੋਕ ਹਲੇ ਵੀ ਲਾਪਤਾ ਦੱਸੇ ਜਾ ਰਹੇ ਨੇ। ਬਚਾਅ ਕਾਰਜ ਲਗਾਤਾਰ ਜਾਰੀ ਹੈ। ਯਾਤਰੀਆਂ ਦੇ ਨਾਲ ਭਰੀ ਹੋਈ ਬੱਸ ਅਲਕਨੰਦਾ ਨਦੀ ਦੇ ਵਿੱਚ ਡਿੱਗ ਗਈ। ਬੱਸ ਦੇ ਵਿੱਚ ਡਰਾਈਵਰ ਸਮੇਤ 19 ਲੋਕ ਸਵਾਰ ਸਨ।
ਚਰਨਜੀਤ ਸਿੰਘ ਅਟਵਾਲ, ਜੋ ਕਿ ਵਾਰ-ਵਾਰ ਵਿਧਾਇਕ, ਸਪੀਕਰ ਤੇ ਸੰਸਦ ਮੈਂਬਰ ਰਹੇ ਨੇ, ਉਹਨਾਂ ਨੂੰ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਨੇ ਆਪਣੀ ਟੀਮ ਸਮੇਤ ਸਨਮਾਨਿਤ ਕੀਤਾ। ਸ਼ਹੀਦ ਹਰਬੰਸ ਲਾਲ ਖੰਨਾ ਯਾਦਗਾਰ ਵਿਖੇ ਆਯੋਜਿਤ ਪ੍ਰੈਸ ਕਾਨਫਰੰਸ ਦੌਰਾਨ ਅਟਵਾਲ ਨੇ ਐਮਰਜੈਂਸੀ ਦੌਰਾਨ 13 ਮਹੀਨੇ ਜੇਲ੍ਹ ਦੇ ਵਿੱਚ ਰਹਿਣ ਤੇ ਤਸ਼ੱਦਦ ਦੀ ਘਟਨਾ ਸਾਂਝੀ ਕੀਤੀ। ਇਸ ਮੌਕੇ ਉਹਨਾਂ ਨੇ ਗੁਰੂ ਨਗਰੀ ਤੇ ਯੋਧਿਆਂ ਨੂੰ ਸਿਰੋਪੇ ਤੇ ਪ੍ਰਸ਼ੰਸਾ ਪੱਤਰ ਵੀ ਭੇਟ ਕੀਤੇ।
ਗਾਂਧੀ ਜੀ ਨੂੰ ਚੰਗੇ ਚੰਗੇ ਉਹਦੇ ਸੀਨੀਅਰ ਸਾਥੀਆਂ ਨੇ, ਜਿਨ੍ਹਾਂ 'ਚ ਮੈਂ ਕਹਿ ਸਕਦਾ ਜਗਜੀਵਨ ਰਾਮ ਜੀ, ਸਾਧ ਸਵਰਨ ਸਿੰਘ ਜੀ, ਹੋਰ ਵੀ ਬਹੁਤ ਸਾਰੇ ਸਾਥੀ ਸਨ। ਕਾਂਗਰਸ ਵਿੱਚ ਵੀ ਉਸ ਵੇਲੇ ਇਸ ਗੱਲ ਦੇ ਬਹੁਤ ਸਾਰੇ ਲੋਕ ਖਿਲਾਫ ਸਨ ਕਿ ਇਹ ਜਿਹੜੀ ਐਮਰਜੈਂਸੀ ਹੈ, ਇਹ ਠੀਕ ਨਹੀਂ ਦੇਸ਼ ਲਈ। ਅਟਲ ਬਿਹਾਰੀ ਵਾਜਪਾਈ ਜੀ ਹੁਣਾਂ, ਜੈ ਪ੍ਰਕਾਸ਼ ਨਾਰਾਇਣ ਜੀ ਹੁਣਾਂ ਨੇ, ਅਡਵਾਨੀ ਜੀ ਹੁਣਾਂ ਨੇ ਇਸ ਐਮਰਜੈਂਸੀ ਲੱਗਣ ਦੀ ਬਹੁਤ ਮੁਖਾਲਫਤ ਕੀਤੀ, ਬਲਕਿ ਦੇਸ਼ ਵਿੱਚ ਹਾਹਾਕਾਰ ਮੱਚ ਗਈ ਕਿ ਵੀ ਇਹ ਐਮਰਜੈਂਸੀ ਦੇ ਨਾਲ ਇਹ ਸਾਰਾ ਦੇਸ਼ ਇੱਕ ਜੇਲ੍ਹ ਖਾਨਾ ਬਣ ਜਾਏਗਾ। ਬਜਾਏ ਇਸ ਗੱਲ ਦੇ ਕਿ ਆਪਣੇ ਸਾਥੀਆਂ ਦੀ, ਉਹ ਜੈ ਪ੍ਰਕਾਸ਼ ਨਾਰਾਇਣ ਜੀ ਨੂੰ ਵੀ ਮਿਲਣ ਗਏ, ਅਡਵਾਨੀ ਜੀ ਨੂੰ ਵੀ ਮਿਲੇ, ਅਟਲ ਬਿਹਾਰੀ ਵਾਜਪਾਈ ਜੀ ਨੂੰ ਵੀ ਮਿਲੇ, ਲੇਕਿਨ ਉਹਨਾਂ ਨੇ ਸਲਾਹ ਇਹੋ ਦਿੱਤੀ ਕਿ ਹਾਲਾਤ ਐਸੇ ਨੇ ਕਿ ਤੁਹਾਨੂੰ ਆਪਣਾ ਕੋਈ ਸਕਸੈਸਰ ਚੁਣ ਲੈਣਾ ਚਾਹੀਦਾ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਜਦੋਂ ਜਗਜੀਵਨ ਰਾਮ ਜੀ, ਉਹਨਾਂ ਦੀ ਪਾਰਟੀ ਦੇ ਮੈਂਬਰ ਸਾਧ ਸਵਰਨ ਸਿੰਘ ਜੀ ਹੁਣੀ, ਹੋਰ ਕਈ ਗਏ, ਸੰਜੇ ਜਿਸ ਨੂੰ ਕਿ ਪੁੱਤਰ ਮੋਹ ਵਿੱਚ ਆ ਕੇ ਉਹ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੀ ਸੀ, ਉਹਨੇ ਉਸ ਵੇਲੇ ਗਏ ਹੋਏ ਲੀਡਰਾਂ ਦਾ ਬਹੁਤ ਬੁਰਾ ਅਪਮਾਨ ਕੀਤਾ ਔਰ ਜਗਜੀਵਨ ਰਾਮ ਜੀ ਨੇ ਉਸ ਗੱਲ ਨੂੰ ਬੜਾ ਆਪਣਾ ਬੁਰਾ ਵੀ ਉਹਨਾਂ ਸਾਰਿਆਂ ਨੇ ਬੁਰਾ ਮਨਾਇਆ।
ਤਾਂ ਡਰੈਗਨ ਸਪੇਸਕ੍ਰਾਫਟ ISS ਦੇ ਨਾਲ ਜੁੜ ਚੁੱਕਾ ਹੈ। ਸੁਭਾਂਸ਼ੂ ਸ਼ੁਕਲਾ ISS ਪਹੁੰਚ ਚੁੱਕੇ ਨੇ। ਸੁਭਾਂਸ਼ੂ ਸ਼ੁਕਲਾ ਦੇ ਸਪੇਸਕ੍ਰਾਫਟ ਦੀ ਡੌਕਿੰਗ ਹੋਈ ਹੈ। ਐਕਜ਼ੋਮ 4 ਮਿਸ਼ਨ ਦਾ ਧਰਤੀ ਦੇ ਨਾਲ ਸਿੱਧਾ ਸੰਬੰਧ ਹੈ। ਸੁਭਾਂਸ਼ੂ ਸ਼ੁਕਲਾ 14 ਦਿਨਾਂ ਤੱਕ ਸਪੇਸ ਦੇ ਵਿੱਚ ਹੀ ਰਹਿਣਗੇ। ਰਾਜਸਥਾਨ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਨਦੀਆਂ ਤੇ ਨਾਲੇ ਭਰ ਚੁੱਕੇ ਨੇ। ਇਸ ਦੌਰਾਨ ਬੂੰਦੀ ਜ਼ਿਲ੍ਹੇ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਇੱਕ ਭਰਾ ਨੇ ਆਪਣੀ ਭੈਣ ਨੂੰ ਬਚਾਉਣ ਦੇ ਲਈ ਨਦੀ ਦੇ ਵਿੱਚ ਛਾਲ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਬੂੰਦੀ ਜ਼ਿਲ੍ਹੇ ਦੇ ਨਮਾਨਾ ਵਿੱਚੋਂ ਲੰਘਦੀ ਘੋੜਾ ਪਛਾੜ ਨਦੀ ਦੇ ਵਿੱਚ ਤੇਜ਼ ਵਹਾਅ ਦੇ ਵਿੱਚ ਇੱਕ ਛੋਟੀ ਕੁੜੀ ਵਹਿ ਗਈ ਸੀ। ਉਸ ਨੂੰ ਬਚਾਉਣ ਦੇ ਲਈ ਉਸਦੇ ਭਰਾ ਨੇ ਵੀ ਤੁਰੰਤ ਨਦੀ ਦੇ ਵਿੱਚ ਛਾਲ ਮਾਰ ਦਿੱਤੀ। ਕਾਫੀ ਮੁਸ਼ੱਕਤ ਤੋਂ ਬਾਅਦ ਖੁਸ਼ਕਿਸਮਤੀ ਇਹ ਰਹੀ ਕਿ ਦੋਨਾਂ ਨੂੰ ਬਚਾ ਲਿਆ ਗਿਆ। 2 ਘੰਟੇ ਦੀ ਕੋਸ਼ਿਸ਼ ਲੱਗੀ, ਪਰ ਭਰਾ ਤੇ ਭੈਣ ਹੁਣ ਸੁਰੱਖਿਅਤ ਬਚਾ ਲਏ ਗਏ ਨੇ।
ਲੁਧਿਆਣਾ ਦੇ ਸਮਰਾਲਾ ਚੌਂਕ ਤੇ ਸਵਾਰੀ ਚੁੱਕਣ ਨੂੰ ਲੈ ਕੇ ਖੂਨੀ ਤਕਰਾਰ ਦੇਖਣ ਨੂੰ ਮਿਲੀ। ਸਿਰਫ 10 ਰੁਪਏ ਦੀ ਸਵਾਰੀ ਦੇ ਲਈ ਕੁਝ ਨੌਜਵਾਨਾਂ ਨੇ ਈ ਰਿਕਸ਼ਾ ਚਾਲਕ ਸੁਨੀਲ ਵਰਮਾ ਤੇ ਦਾਤਰਾਂ ਦੇ ਨਾਲ ਹਮਲਾ ਕਰ ਦਿੱਤਾ। ਸੁਨੀਲ ਨੇ ਦੱਸਿਆ ਕਿ ਉਹ ਆਪਣੇ ਈ ਰਿਕਸ਼ਾ ਦੇ ਵਿੱਚ ਸਵਾਰੀ ਲੈ ਕੇ ਜਾ ਰਿਹਾ ਸੀ। ਰਸਤੇ ਦੇ ਵਿੱਚ ਫਤਿਹ ਨਾਂ ਦੇ ਆਟੋ ਚਾਲਕ ਨੇ ਪਹਿਲਾਂ ਉਸ ਦੀ ਸਵਾਰੀ ਖਿੱਚੀ, ਫਿਰ ਸਮਰਾਲਾ ਚੌਂਕ ਤੇ ਆਪਣੇ 8 ਤੋਂ 10 ਸਾਥੀਆਂ ਨੂੰ ਬੁਲਾ ਕੇ ਉਸ ਤੇ ਹਮਲਾ ਕਰ ਦਿੱਤਾ। ਹਮਲਾਵਰ ਉਸ ਦੀ ਗੱਡੀ ਤੋੜ ਗਏ ਨੇ, ਮੋਬਾਈਲ ਫੋਨ ਲੈ ਕੇ ਭੱਜ ਗਏ ਨੇ ਤੇ ਉਸ ਦੇ ਉੱਪਰ, ਉਸ ਦੀ ਗਰਦਨ ਦੇ ਉੱਪਰ ਦਾਤਰਾਂ ਦੇ ਨਾਲ ਹਮਲੇ ਕੀਤੇ ਗਏ। ਉਸ ਨੂੰ ਹਸਪੀਟਲ ਲਿਜਾਇਆ ਗਿਆ ਹੈ। ਸੁਨੀਲ ਤੇ ਉਸ ਦੇ ਪਰਿਵਾਰ ਨੇ ਹੁਣ ਨਿਆਂ ਦੀ ਮੰਗ ਕੀਤੀ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕੌਣ-ਕੌਣ ਲੋਕ ਇਸ ਦੇ ਵਿੱਚ ਇਨਵੋਲਵ ਸਨ।
ਪਿੱਛੇ 20 ਬੰਦੇ ਆ ਗਏ, ਇੱਕ ਬੰਦੇ ਦੀ ਜਾਨ ਲਓਗੇ, ਆਪਣੀ ਦਹਿਸ਼ਤ ਫੈਲਾ ਰਹੇ ਇੱਥੇ।
ਉਹ ਜੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਜਾਨੋਂ ਮਾਰਨ ਦੀ।
ਤੁਸੀਂ ਇੰਨੇ ਜਾਣੇ ਹੈਗੇ ਹੋ, ਕਿਸ ਚੀਜ਼ ਲਈ ਹੈਗੇ ਹੋ?
ਹਥਿਆਰ ਰੱਖਿਆ ਜੀ ਉਹਨਾਂ ਨੇ, ਦਾਤ ਲੰਬੇ ਰੱਖੇ ਦਾ ਇੱਡੇ ਇੱਡੇ ਲੰਬੇ
ਕਿਉਂ? ਇਹਦਾ
ਸਿਵਲ ਜਾਣਾ ਵਾ।
ਦਾਤ।
ਰੀਜ਼ਨ ਕੀ ਹੈਗਾ ਵਾ?
ਇਹ ਭਾਜੀ ਇੱਥੋਂ ਦੀ ਸਵਾਰੀ ਲੈ ਕੇ ਗਿਆ ਫਤਿਹ ਮੁੰਡਾ, ਪੰਜ ਸਵਾਰੀਆਂ ਆਟੋ 'ਚ ਬੈਠੀਆਂ ਹੋਈਆਂ। ਟਿੱਬਾ ਰੋਡ ਤੇ ਪਹੁੰਚਿਆ ਆ, ਮੇਰੇ ਕੋਲ ਤਿੰਨ ਸਵਾਰੀਆਂ ਬੈਠੀਆਂ ਹੋਈਆਂ, ਇੱਕ ਸਵਾਰੀ ਮੇਰੇ ਨਾਲ ਗੱਲ ਕਰਦੀ ਪਈ ਆ। ਉਹ ਅੱਗੇ ਆਟੋ ਲੈ ਕੇ ਗਿਆ, ਪਿੱਛੋਂ ਹੀ ਤੁਰ ਕੇ ਆਇਆ, ਇੱਕ ਸਵਾਰੀ ਧੱਕੇ ਨਾਲ ਬਿਠਾ ਕੇ ਉਹਦੇ ਪਿੱਛੇ ਮੇਰੇ ਨਾਲ ਬਹਿਸਬਾਜ਼ੀ ਕੀਤੀ। ਉਹਦੇ ਪਿੱਛੇ ਮੇਰੇ ਨਾਲ ਪ੍ਰੇਮ ਵਿਹਾਰ ਘੇਰਿਆ ਇਹਨਾਂ ਨੇ, 8-10 ਮੁੰਡਿਆਂ ਨੇ। ਉੱਥੋਂ ਆ ਆ ਕੇ ਇਹਨਾਂ ਨੇ ਸਾਹਿਲ ਗੋਲ ਗੱਪਿਆਂ ਵਾਲੇ ਕੋਲ ਮੈਨੂੰ ਮਤਲਬ ਦਾਤ ਮਾਰਨ ਲੱਗੇ ਮੇਰੇ, ਠੀਕ ਹੈ।
ਗੁਜਰਾਤ ਦੇ ਸੂਰਤ ਜ਼ਿਲ੍ਹੇ ਦਾ ਚਿਹਰਾ ਕੁਝ ਬਦਲਿਆ ਹੋਇਆ ਲੱਗ ਰਿਹਾ ਹੈ। ਸੂਰਤ ਦੇ ਵਿੱਚ ਪਿਛਲੇ 3 ਤੋਂ 4 ਦਿਨਾਂ ਦੇ ਵਿੱਚ ਭਾਰੀ ਮੀਂਹ ਪਿਆ, ਜਿਸ ਕਰਕੇ ਕਈ ਥਾਵਾਂ ਤੇ ਪਾਣੀ ਭਰ ਚੁੱਕਾ ਹੈ। ਤਸਵੀਰਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਦਿਖਾਈ ਦੇ ਰਹੇ ਨੇ। ਘਰ, ਦੁਕਾਨ, ਸੜਕਾਂ, ਗਲੀਆਂ ਸਭ ਕੁਝ ਪਾਣੀ ਦੇ ਵਿੱਚ ਭਰਿਆ ਹੋਇਆ ਹੈ। ਹੜ੍ਹ ਨੇ ਅਜਿਹਾ ਕਹਿਰ ਮਚਾ ਦਿੱਤਾ ਹੈ ਕਿ ਲੋਕਾਂ ਨੂੰ ਜਨਜੀਵਨ ਪੂਰੀ ਤਰੀਕੇ ਦੇ ਨਾਲ ਉਹਨਾਂ ਦਾ ਠੱਪ ਹੋ ਚੁੱਕਿਆ ਹੈ। ਲੋਕਾਂ ਨੂੰ ਜ਼ਰੂਰੀ ਚੀਜ਼ਾਂ ਹਾਸਿਲ ਕਰਨ ਦੇ ਲਈ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਥਾਵਾਂ ਤੇ ਰਾਹਤ ਤੇ ਬਚਾਅ ਕਾਰਜ ਵੀ ਕੀਤਾ ਜਾ ਰਿਹਾ ਹੈ। ਕੁਰੂਕਸ਼ੇਤਰ ਪਹੁੰਚੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਐਲਾਨ ਕੀਤਾ ਹੈ ਕਿ 15 ਅਗਸਤ ਤੋਂ ਸੂਬੇ ਦੇ ਹਰ ਜ਼ਿਲ੍ਹੇ ਮੁਖਿਆਲੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਹਰ ਬਿਮਾਰੀ ਦਾ ਇਲਾਜ ਮੁਫਤ ਕੀਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਇਹਨਾਂ ਹਸਪੀਟਲਸ ਨੂੰ ਸਾਰੀਆਂ ਸਹੂਲਤਾਂ ਦੇ ਨਾਲ ਲੈਸ ਕੀਤਾ ਜਾਵੇਗਾ ਤੇ ਆਯੁਸ਼ਮਾਨ ਯੋਜਨਾ ਤਹਿਤ ਵੀ ਇਲਾਜ ਮਿਲੇਗਾ। ਇਹਨਾਂ ਹਸਪੀਟਲਸ ਦੇ ਵਿੱਚ ਇੱਕ ਕਮੇਟੀ ਬਣਾਈ ਜਾਵੇਗੀ ਜੋ ਕਿ ਮਰੀਜ਼ ਨੂੰ ਪੀਜੀਆਈ ਜਾਂ ਫਿਰ ਹੋਰ ਵੱਧਰੀ ਹਸਪੀਟਲ ਵੱਲ ਰੈਫਰ ਕਰ ਸਕੇਗੀ। ਕੈਬਨਿਟ ਮੰਤਰੀ ਰਣਬੀਰ ਗੰਗਵਾ ਸਿਰਸਾ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਕੇਵਲ ਭਾਜਪਾ ਸਰਕਾਰ ਹੀ ਸੰਤਾਂ ਤੇ ਮਹਾਪੁਰਸ਼ਾਂ ਦੀਆਂ ਜਯੰਤੀਆਂ ਸਰਕਾਰੀ ਪੱਧਰ ਤੇ ਮਨਾਉਂਦੀ ਹੈ। ਉਹਨਾਂ ਨੇ ਦੱਸਿਆ ਕਿ 13 ਜੁਲਾਈ ਨੂੰ ਭਿਵਾਨੀ ਦੇ ਵਿੱਚ ਗੁਰੂ ਦਖ ਪ੍ਰਜਾਪਤੀ ਜਯੰਤੀ ਧੂਮਧਾਮ ਦੇ ਨਾਲ ਮਨਾਈ ਜਾਵੇਗੀ, ਜਿਸ ਦੇ ਵਿੱਚ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੀ ਸ਼ਾਮਿਲ ਹੋਣਗੇ। ਇਹ ਸਮਾਗਮ ਪ੍ਰਜਾਪਤੀ ਸਮਾਜ ਤੇ ਇਤਿਹਾਸ ਦੇ ਸੰਸਕਾਰਾਂ ਨੂੰ ਉਜਾਗਰ ਕਰੇਗਾ। ਇਸੇ ਦੌਰਾਨ ਉਹਨਾਂ ਨੇ ਰਾਹੁਲ ਗਾਂਧੀ ਤੇ ਵੀ ਨਿਸ਼ਾਨੇ ਸਾਧੇ ਨੇ। ਮਜੀਠੀਆ ਦੀ ਗ੍ਰਿਫਤਾਰੀ ਤੇ ਜਥੇਦਾਰ ਦਾਦੂਵਾਲ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਹੁਣ ਆਪਣੇ ਲੱਗੀ ਅੱਗ ਤੇ ਦੂਜਿਆਂ ਦੇ ਬੈਸੰਤਰ, ਆਪਣੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਹੁਣ ਦੰਦਾਂ ਦੇ ਨਾਲ ਖੋਲੋ। ਤੇ ਹੁਣ ਮਜੀਠੀਆ ਦਾ ਵਿਰੋਧ ਇੱਕ ਤਰੀਕੇ ਦੇ ਨਾਲ ਹੀ ਕਰਦੇ ਹੋਏ ਨਜ਼ਰ ਆਏ ਨੇ।
ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State punjab, ਹਰਿਆਣਾ, ਹਿਮਾਚਲ। ਧੰਨਵਾਦ।